ਇਹ ਅਸੀਂ ਜਿਹੜਾ ਪਹਿਲਾਂ ਦੋ ਤਰੀਕ ਨੂੰ ਅਸੀਂ ਬਠਿੰਡੇ ਪ੍ਰੈਸ ਕਾਨਫਰੰਸ ਕਰਕੇ ਐਲਾਨ ਕੀਤਾ ਸੀਗਾ ਵੀ ਪੰਜ ਮਈ ਨੂੰ ਮੀਤ ਹੇਅਰ ਦੇ ਘਰ ਮੂਹਰੇ ਤੇ ਗੁਰਮੀਤ ਸਿੰਘ ਖੁੱਡੀਆਂ ਦੇ ਘਰ ਮੂਹਰੇ ਧਰਨੇ ਮਾਰੇ ਜਾਣਗੇ ਅਣਮਿੱਥੇ ਸਮੇਂ ਦੇ। ਪੰਜਾਬ ਵਾਲੀਆਂ ਮੰਗਾਂ ਸੀ, ਪੰਜਾਬ ਪੱਧਰ ਦੀਆਂ ਮੰਗਾਂ ਜਿਹੜੀਆਂ ਬਠਿੰਡੇ ਤੇ ਸੰਗਰੂਰ ਨਾਲ ਦੇ ਜ਼ਿਲ੍ਹਿਆਂ ਨਾਲ ਜੁੜੀਆਂ ਹੋਈਆਂ ਸੀ, ਉਹਨਾਂ ਮੰਗਾਂ ਤੇ ਜਿਹਦੇ ਵਿੱਚ ਫਸਲਾਂ ਦੇ ਨੁਕਸਾਨ ਦਾ ਮਾਮਲਾ, ਗੜੇਮਾਰੀ ਨਾਲ ਮਾਮਲਾ, ਮੀਂਹਾਂ ਨਾਲ ਤੇ ਤੂਫਾਨ ਨਾਲ ਮੁਆਵਜ਼ਾ ਜਾਂ ਬਿਮਾਰੀਆਂ ਨਾਲ ਪਸ਼ੂ ਮਰੇ ਆ ਜਿਹੜੇ, ਜਾਂ ਭਾਰਤਮਾਲਾ ਪ੍ਰੋਜੈਕਟ ਦੀ ਸੜਕ ਕੱਢੀ ਜਾ ਰਹੀ ਹੈ ਉਹਦੇ ਮੁਆਵਜ਼ੇ ਦੀ ਗੱਲ, ਗੈਸ ਲਾਈਨ ਪਾਈਪ ਦੇ ਮੁਆਵਜ਼ੇ ਦੀ, ਇੱਕ ਜਹਾਂਗੀਰ ਦਾ ਭੌ ਮਾਫੀਏ ਨਾਲ ਨੇ ਜਿਹੜੀ ਜ਼ਮੀਨ ਦੱਬੀ ਹੈ ਉਹਦਾ ਮਸਲਾ ਕਾਫੀ ਸਮੇਂ ਤੋਂ ਉਲਝਿਆ ਵਾ ਸੀ। ਇਹ ਮੰਗਾਂ ਨੂੰ ਲੈ ਕੇ ਅਸੀਂ ਲਗਾਤਾਰ ਡੀਸੀ ਸੰਗਰੂਰ ਨਾਲ ਤੇ ਮਤਲਬ ਡੀਸੀ ਬਠਿੰਡਾ ਨਾਲ ਤੇ ਪਹਿਲਾਂ ਇੱਕੀ ਦਿਨਾਂ ਦਾ ਧਰਨਾ ਚੱਲਿਆ ਤੇ ਮੀਤ ਹੇਅਰ ਦੇ ਵੀ ਧਰਨਾ ਲੱਗਿਆ ਇਹਦੇ ਸੰਬੰਧ 'ਚ। ਉਹ ਮੰਗਾਂ ਸਾਡੀਆਂ ਲਟਕਦੀਆਂ ਆ ਰਹੀਆਂ ਨੇ। ਮੀਤ ਹੇਅਰ ਦੇ ਧਰਨੇ ਤੋਂ ਬਾਅਦ ਮੀਤ ਹੇਅਰ ਨਾਲ ਮੀਟਿੰਗ, ਉਹਨਾਂ ਨੇ ਪੰਦਰਾਂ ਦਿਨ ਦਾ ਸਮਾਂ ਲਿਆ ਵੀ ਪੰਦਰਾਂ ਦਿਨਾਂ ਦੇ ਵਿੱਚ ਮਸਲਾ ਹੱਲ ਕਰ ਦਾਂਗੇ, ਪਰ ਉਹ ਕੁਛ ਕੁ ਮੰਗਾਂ ਜਿਹੜੀਆਂ ਨੇ ਉਹ ਉਹ ਮੰਗਾਂ ਸਾਡੀਆਂ ਉਵੇਂ ਸਟੈਂਡ ਕਰਦੀਆਂ ਨੇ। ਫਿਰ ਇਹ ਅਸੀਂ ਦੋ ਤਰੀਕ ਨੂੰ ਕੱਲ੍ਹ ਬਠਿੰਡੇ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਐਲਾਨ ਕੀਤਾ ਵੀ ਪੰਜ ਤਰੀਕ ਦਾ ਧਰਨਾ ਜਿਹੜਾ ਉਹ ਦੋਵਾਂ ਥਾਵਾਂ ਤੇ ਲਗਾਤਾਰ ਲੱਗੂਗਾ। ਤੇ ਕੱਲ੍ਹ ਪ੍ਰਸ਼ਾਸਨ ਐਕਸ਼ਨ ਐਕਟਿਵ ਹੋਇਆ, ਪ੍ਰਸ਼ਾਸਨ ਗੱਲਬਾਤ 'ਚ ਬੈਠ ਕੇ ਫਿਰ ਉਹ ਸਾਰੀਆਂ ਮੰਗਾਂ ਤੇ ਵਿਚਾਰ ਚਰਚਾ ਹੋਈ ਹੈ ਤੇ ਉਹਨਾਂ ਨੇ ਇੱਕ ਹਫ਼ਤੇ ਦਾ ਗੜੇਮਾਰੀ ਦੇ ਨੁਕਸਾਨ ਤੇ ਫਸਲੀ ਨੁਕਸਾਨ ਦੇ ਮੁਆਵਜ਼ੇ ਦੀ ਗੱਲ ਕੀਤੀ ਹੈ ਤੇ ਦੋ ਹਫ਼ਤਿਆਂ ਦੇ ਵਿੱਚ ਦੂਜੇ ਮਸਲੇ ਹੱਲ ਕਰਨ ਦਾ ਸਾਡੇ ਨਾਲ ਵਾਅਦਾ ਕੀਤਾ। ਇਸ ਕਰਕੇ ਅਸੀਂ ਉਹ ਵਾਅਦੇ ਦੇ ਮੁਤਾਬਕ ਉਹ ਪ੍ਰੋਗਰਾਮ ਵੀਹ ਮਈ ਤੱਕ ਮੁਲਤਵੀ ਕੀਤਾ।
ਮਤਲਬ ਕਿ ਜਿਹੜਾ ਤੁਸੀਂ ਕੱਲ ਪੰਜ ਤਰੀਕ ਵਾਲਾ ਉਹ ਵੀਹ ਤਰੀਕ ਤੱਕ ਹੋ ਗਿਆ?
ਹਾਂ ਜੀ, ਉਹ ਵੀਹ ਤੱਕ ਜਾਵੇ।
ਕੱਲ ਦੀ ਮੀਟਿੰਗ ਵਿੱਚ ਕੌਣ ਕੌਣ ਅਧਿਕਾਰੀ ਸ਼ਾਮਲ ਰਹੇ ਜੀ?
ਉੱਥੇ ਏਡੀਜੀਪੀ ਜਸਕਰਨ ਸਿੰਘ ਸੀ ਤੇ D C Bathinda, D C Sangrur, S S P Barnala, S S P Bathinda, S S P Sangrur ਤੇ ਬਾਕੀ ਹੋਰ ਪੁਲਿਸ ਦੇ ਅਧਿਕਾਰੀ ਸੀ।
ਸਰ, ਵੀਹ ਤੱਕ ਜੇਕਰ ਮੰਗਾਂ ਨਾ ਮੰਨੀਆਂ ਜਾਂਦੀਆਂ ਤਾਂ ਅਗਲਾ ਕੀ ਐਕਸ਼ਨ ਹੋਵੇਗਾ?
ਉਹੀ ਹੁੰਦਾ, ਜਦੋਂ ਮੰਗਾਂ ਨਹੀਂ ਮੰਨਦੇ ਅਸੀਂ ਤਾਂ ਐਕਸ਼ਨ ਹੀ ਕਰਨਾ ਹੁੰਦਾ, ਹੋਰ ਕਿਹੜਾ ਅਸੀਂ ਉਹਨਾਂ ਤੇ ਕੋਈ ਐਫ ਆਈ ਆਰ ਦਰਜ ਕਰਾਂਗੇ।
ਕਿਉਂਕਿ ਹੁਣ ਪੰਜ ਤਰੀਕ ਦਾ ਵੀ ਟਾਈਮ ਦਿੱਤਾ ਸੀ, ਇਹ ਵੀ ਟਾਈਮ ਨਿਕਲ ਗਿਆ, ਕਿ ਹੁਣ ਵੀਹ ਤਰੀਕ ਤੱਕ ਅਹ, ਸਮਾਂ ਪਾ ਦਿੱਤਾ।
ਅਸ਼ੀਸ਼ ਕਰਦੇ ਹੀ ਹੁੰਦੇ ਆ, ਇਹ ਟਾਲ ਮਟੋਲ ਕਰਦੇ ਹੁੰਦੇ ਆ। ਇਹਨਾਂ ਨੇ ਆਪਦਾ ਕੰਮ ਕਰਨਾ ਹੁੰਦਾ, ਅਸੀਂ ਆਪਦਾ ਕੰਮ ਕਰਨਾ। ਅਸੀਂ ਫਿਰ ਵੀ ਵਿੱਚ ਵਿਚਾਲ ਦੀ ਵੀ ਮਿਲਾਂਗੇ, ਇਹਨਾਂ ਨਾਲ ਮੀਟਿੰਗਾਂ ਕਰਕੇ ਸਵਾਲ ਵੀ ਪੁੱਛਾਂਗੇ, ਇਹਨਾਂ ਨੂੰ ਕਹਾਂਗੇ। ਨਹੀਂ ਫਿਰ ਉਸ ਤੋਂ ਬਾਅਦ ਅਸੀਂ ਸਾਨੂੰ ਨਾ ਹੋਇਆ ਜੇ ਵਿੱਚ ਵਿਚਾਲੇ ਦਿਖਦਾ ਹੋਇਆ, ਅਸੀਂ ਐਲਾਨ ਵੀ ਕਰ ਦਾਂਗੇ ਵੀ ਫਿਰ ਕਿਹੜੀ ਤਰੀਕ ਦਾ ਧਰਨਾ। ਅਜੇ ਪਏ ਨੇ ਦਿਨ।
ਕਿਸ ਤਰ੍ਹਾਂ ਦਾ ਵਿਰੋਧ ਕੀਤਾ ਜਾਊਗਾ ਉਸ ਤੋਂ ਬਾਅਦ ਫਿਰ?
ਵਿਰੋਧ ਤਾਂ ਦੇਖੋ ਜੀ ਧਰਨੇ ਦੇ ਰੂਪ 'ਚ ਵੀ ਹੋ ਸਕਦਾ। ਧਰਨਾ ਜਿਵੇਂ ਅੱਜ ਦਾ ਐਲਾਨ ਕੀਤਾ, ਧਰਨੇ ਦੇ ਰੂਪ ਦੇ ਵਿੱਚ ਹੋਇਆ, ਪਿੰਡਾਂ ਦੇ ਵਿੱਚ ਸਵਾਲ ਵੀ ਕੀਤੇ ਜਾਣਗੇ। ਐਂ ਕਿਤੇ ਖਹਿੜਾ ਛੱਡਣ ਵਾਲੇ ਤਾਂ ਹੈ ਨਹੀਂ ਅਸੀਂ ਇਹਨਾਂ ਦਾ।
ਸਰ ਜੀ,
ਕਿ- ਕਿਸੇ ਨੇ ਆਸ਼ਵਾਸਨ ਦਿੱਤਾ ਕਿਸ ਤਰ੍ਹਾਂ ਹੱਲ ਕੀਤਾ ਜਾਊਗਾ ਧੂਰੀ ਵਾਲਾ ਮਸਲਾ ਜਿਹੜਾ?
ਆਸ਼ਵਾਸਨ ਤਾਂ ਜੀ ਉਹਨਾਂ ਨੇ ਬਹੁਤ ਭਰੋਸੇ ਨਾਲ ਦਿੱਤਾ ਤੇ ਅਸੀਂ ਸਾਰੀ ਉਹਨਾਂ ਦੀ ਸਾਰੀ ਉਹਨਾਂ ਨੇ ਕਾਗਜ਼ ਏਡੀਜੀਪੀ ਸਾਹਿਬ ਨੇ ਪੜ੍ਹ ਪੜ੍ਹ ਕੇ ਸਾਰੀ ਕਹੀ ਕਹੀ ਹੈ ਵੀ ਇਹ ਤਾਂ ਤੁਹਾਡੀ ਬਹੁਤ ਵਾਜਬ ਆ। ਉਹ ਹੈ ਵੀ ਬਹੁਤ ਵਾਜਬ, ਜੇ ਤੁਹਾਨੂੰ ਵੀ ਦਿਖਾਈਏ ਤੁਸੀਂ ਮੰਨੋਗੇ ਬਹੁਤ ਵਾਜਬ ਹੈ। ਉਹ ਉਹ ਜੈਨੂਅਨ ਮੰਗ ਹੈ ਤੇ ਉਹ ਤੇ ਤੱਕ ਉਲਝਾਇਆ ਜਾ ਰਿਹਾ ਇੱਕ ਭੌ ਮਾਫੀਆ ਵੱਲੋਂ। ਉਹਨਾਂ ਤੇ ਕੋਰਟ ਵੀ ਗੁੰਮਰਾਹ ਕੀਤੀ ਹੈ।
ਸਰ, ਜੇਕਰ ਗੱਲ ਕਰੀਏ ਇਹਦੇ ਵਿੱਚ ਕੋਈ ਚੋਣ ਜਾਬਤੇ ਨੂੰ ਲੈ ਕੇ ਨਹੀਂ ਕੋਈ ਰੁਕਾਵਟ ਆ ਸਕਦੀ ਹੈ ਜੀ?
ਚੋਣ ਜਾਬਤੇ ਨੂੰ ਲੈ ਕੇ ਕੋਈ ਮੈਨੂੰ ਤਾਂ ਲੱਗਦਾ ਸੀ ਜੀ ਕੋਈ ਗੱਲ ਹੀ ਨਹੀਂ ਇਹਦੇ ਵਿੱਚ ਜਿਹੜੀ ਚੋਣ ਜਾਬਤੇ ਵਾਲੀ ਹੈ। ਦੇਖੋ, ਭਾਰਤਮਾਲਾ ਪ੍ਰੋਜੈਕਟ ਦੇ ਮਾਮਲੇ ਪਹਿਲਾਂ ਦਿੱਤੇ ਜਾ ਰਹੇ ਨੇ, ਪਹਿਲਾਂ ਉਹਨਾਂ ਨੇ ਦਿੱਤੇ ਨੇ ਪਿੱਛੇ, ਗੈਸ ਲਾਈਨ ਪਾਈਪ ਦੇ ਮਾਮਲੇ ਪਹਿਲਾਂ ਵੀ ਦਿੱਤੇ ਨੇ, ਹੁਣ ਵੀ ਦੇਣੇ ਚਾਹੀਦੇ ਨੇ, ਕਿਉਂਕਿ ਗੈਸ ਲਾਈਨ ਪਾਈਪ ਖਾਤਰ ਜਿਹੜੀ ਜ਼ਮੀਨ ਲੈਣੀ ਹੈ, ਉਹਦਾ ਇੱਕ ਪ੍ਰਾਈਵੇਟ ਕੰਪਨੀ ਦਾ ਅਦਾਰਾ ਹੈ। ਉਹ ਪ੍ਰਾਈਵੇਟ, ਉਹਨਾਂ ਨੇ ਪੈਸੇ ਦੇਣੇ ਆ ਤੇ ਦੇਣੇ ਜ਼ਿਮੀਂਦਾਰ ਨੂੰ, ਤੇ ਚੋਣ ਜਾਬਤਾ ਡਿੱਕਾ ਨਹੀਂ ਬਣਦਾ। ਦੂਜੀ ਜਿਹੜੀ ਆ ਫਸਲੀ ਨੁਕਸਾਨ ਦਾ ਮਾਮਲੇ ਦੀ ਕਿੰਨੇ ਚਿਰ ਤੋਂ ਤੈਅ, ਦੋ ਹਜ਼ਾਰ ਵੀਹ ਦਾ, ਵੀਹ, ਇੱਕੀ, ਬਾਈ, ਤੇਈ ਦਾ, ਹੁਣ ਮੁਆਵਜ਼ਾ ਦੇਣਾ, ਤੇ ਉਹ ਕਹਿੰਦੇ ਨੇ ਵੀ ਅਸੀਂ ਸਾਨੂੰ ਚੋਣ ਕਮਿਸ਼ਨ ਤੋਂ ਆਗਿਆ ਲੈਣੀ ਚਾਹੀਦੀ, ਉਹਦੇ ਵਾਸਤੇ ਇੱਕ ਹਫ਼ਤਾ ਚਾਹੀਦਾ। ਚਲੋ ਹੋਊਗਾ ਉਹਨਾਂ ਦਾ ਪ੍ਰੋਸੈਸ, ਕੋਈ ਤਰੀਕਾ ਉਹ ਦੇਣ ਤੇ ਉਹਦੇ ਵਾਸਤੇ ਕਿਸੇ ਨੂੰ ਚੋਣ ਕਮਿਸ਼ਨ ਨੂੰ ਜਾਂ ਇਤਲਾਹ ਕਰਨੀ ਆ ਜਾਂ ਉਹਨਾਂ ਨੂੰ ਕੀ ਚਿੱਠੀ ਕੱਢਣੀ ਆ ਵੀ ਅਸੀਂ ਇਹ ਮੁਆਵਜ਼ਾ ਵੰਡਣਾ ਹੈ ਜੀ, ਸਾਨੂੰ ਰੋਕਿਆ ਨਾ ਜਾਵੇ। ਉਹਦੇ ਵਾਸਤੇ ਉਹਨਾਂ ਸਮਾਂ ਮੰਗ ਲਿਆ, ਚਲੋ ਉਹ ਦਿੱਤਾ ਸੀ ਸਮਾਂ ਇੱਕ ਹਫ਼ਤੇ।
ਉਹਨਾਂ ਸਾਹਿਬ, ਜਿਵੇਂ ਦੋ ਜਥੇਬੰਦੀਆਂ ਵੱਲੋਂ ਬਾਰਡਰਾਂ ਤੇ ਪੱਕਾ ਹਜੇ ਮੋਰਚਾ ਜਾਰੀ ਹੈ, ਕਈ ਪਿੰਡਾਂ 'ਚ ਵਿਰੋਧ ਵੀ ਹੁੰਦਾ ਪਿਆ ਲੀਡਰਾਂ ਦਾ, ਭਾਜਪਾ ਦਾ ਜਾਂ ਹੋਰ। ਅਹ ਤੁਹਾਡੇ ਜਥੇਬੰਦੀ ਵੱਲੋਂ ਵੀ ਇਸ ਤਰ੍ਹਾਂ ਕੋਈ?
ਦੇਖੋ, ਉਹ ਸਾਡਾ ਤਾਂ ਆਪਦਾ ਪ੍ਰੋਗਰਾਮ ਹੈ ਜੀ, ਉਹ ਜਥੇਬੰਦੀ ਜਵਾਬ ਦੇ ਸਕਦੇ ਨੇ, ਉਹਨਾਂ ਦਾ ਕੀ ਆ, ਅਸੀਂ ਉਹਦੇ ਬਾਰੇ ਤਾਂ ਕੁਝ ਕਹਿ ਨਹੀਂ ਸਕਦੇ।
ਤੁਹਾਡੇ ਵੱਲੋਂ ਤਾਂ ਨਹੀਂ ਕੋਈ ਵਿਰੋਧ ਕਿਸੇ ਦਾ ਹੋ ਰਿਹਾ?
ਅਸੀਂ ਕਾਹਦਾ ਵਿਰੋਧ ਕਰਾਂਗੇ ਜੀ? ਅਸੀਂ ਕਿਸੇ ਜਥੇਬੰਦੀ, ਲੜਨ ਵਾਲੀ ਜਥੇਬੰਦੀ ਦਾ ਕਾਹਦਾ ਵਿਰੋਧ ਕਰਾਂਗੇ? ਕੋਈ ਆਪਦੇ ਤਰੀਕੇ ਨਾਲ ਹੈ ਜੀ।
ਨਹੀਂ, ਕਿਸੇ ਆਗੂ ਦਾ, ਮਤਲਬ ਆਗੂ ਦਾ ਆਗੂ ਦਾ ਜੀ।
ਆਗੂ ਦਾ ਸਾਡਾ
ਨਹੀਂ ਨਹੀਂ ਅਹ ਪਾਰਟੀ
ਕਿਸੇ ਪਾਰਟੀ ਨਾਲ ਸੰਬੰਧਿਤ ਆਗੂ ਦਾ ਤੁਸੀਂ
ਪਾਰਟੀ ਦਾ
ਰਾਜਨੀਤਿਕ
ਉਮੀਦਵਾਰਾਂ ਦਾ।
ਇੱਕ ਮਿੰਟ, ਦੇਖੋ, ਭਾਜਪਾ ਦਾ ਜਿਹੜਾ ਵਿਰੋਧ ਕਰਨਾ ਹੈ, ਐਸਕੇਐਮ ਦਾ ਸੱਦਾ ਆਇਆ ਹੋਇਆ ਆਲ ਇੰਡੀਆ ਪੱਧਰ ਤੇ, ਉਹਦਾ ਵਿਰੋਧ ਜਾਰੀ ਹੈ।
ਰਾਜਨੀਤਿਕ ਪਾਰਟੀ ਨਾਲ ਸੰਬੰਧਿਤ ਜੀ।
ਉਹ ਸਾਰੀਆਂ ਜਥੇਬੰਦੀਆਂ ਕਰ ਰਹੀਆਂ, ਉਹ ਜਥੇਬੰਦੀਆਂ ਵੀ ਕਰ ਰਹੀਆਂ, ਅਸੀਂ ਵੀ ਕਰ ਰਹੇ ਹਾਂ।
ਉਹਦਾ ਐਸਕੇਐਮ ਦੀ ਆਲ ਇੰਡੀਆ ਦੀ ਕਾਲ ਹੈ, ਸਾਰੀਆਂ ਸਟੇਟਾਂ 'ਚ ਹੈ, ਉਹ ਇੱਕ ਸਟੇਟ 'ਚ ਨਹੀਂ ਹੈ, ਉਹ ਸਾਰੀਆਂ ਸਟੇਟਾਂ 'ਚ ਉਹਦਾ ਵਿਰੋਧ ਆ, ਉਹ ਜਾਰੀ ਹੈ, ਜਾਰੀ ਰਹੂਗਾ।